ਇੱਕ ਜੂਤ ਮਰਸ਼ਮ ਰੋਬੇ ਵਿੱਚ ਅ ਰੋਸਟਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਪਰਸੋਂ ਅੱਜ 27 ਨੂੰ ਅ ਅਕਤੂਬਰ 20 ਪਰਚੀ ਨੂੰ 2 ਕਿਲੋ 80 ਗ੍ਰਾਮ ਹੈਰਨ ਤੇ ਇੱਕ ਬਲੌਕ ਪਿਸਟਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕੀ ਕਰਨ ਸਫਲਤਾ ਹਾਸਲ ਹੋਈਏ ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਦ ਹੋਈ ਹੈ ਜਸਵਿੰਦਰ ਸਿੰਘ ਤੇ ਅਛਦੀਪ ਇਹ ਅਰਸ਼ਦੀ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਫੋਸਬੋ ਪੁਲਿਸ ਨੂੰ ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਚੱਲ ਰਿਹਾ ਸੀ ਚੱਲ ਰਿਹਾ ਸੀ ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹਾਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਗ੍ਰੈਫਟ ਕਰਨ ਤੋਂ ਸਬੰਧ ਇਹ ਕਾਫੀ ਐਕਟਿਵ ਸੀ ਸਾਰੇ ਇਧਰੇ ਹਾਂਜੀ ਹਾਂਜੀ ਇਹ ਬੰਦਿਆਂ ਨੇ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਫੜ ਕੇ ਕਾਫੀ ਇਸ ਨਸ਼ੇ ਦੇ ਸਬੰਧ ਦੇ ਵਿੱਚ ਤਸਕਰੀ ਜੇ ਠਲ ਕੋ ਫਾਈਨਲ ਮਾਉਂ ਨੇ ਕਰਦੇ ਨੇ ਇਹਨਾਂ ਦੇ ਸਾਹ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1.5 ਕਿਲੋ ਦਾ ਅਰਸ਼ਦੀਪ ਤੇ ਪੰਚਾਤਾ ਦੇ ਇੱਕ ਦਿਖਵਾ ਰਹੇ ਨੇ ਹਾਂ ਅਰਸ਼ਦੀਪ ਪੁੱਤਰ ਕਰਬਲ ਸਿੰਘ ਵਾਸੀ ਪਿੰਡ ਜਲਾਲਪੁਰ ਤੇ ਹੁਣ ਹਵੀਬ ਵਾਲੇ ਕਹਿੰਦੇ ਜੀ ਅਗਲੀ ਕਾਫੀ ਬਿਲਕੁਲ ਜੀ ਤਾਂ ਕੇਸ ਜਿਸੋ ਹੋ ਗਿਆ ਜਿਹੜੀ ਪੁਛਗਿਸ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਨੂੰ ਕਰਾਂਗੇ ਸਾਤ ਸਾਲਾਂ ਦੀ ਕੁਝ ਮਗਰ ਇਹਨਾਂ ਦੇ ਹੱਥ ਆ ਪਾਕਿਸਤਾਨ ਤੋਂ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈਰਤ ਉੱਤਰੋਂ ਉਹ ਜਿਹੜੇ ਤੁਹਾਡੇ ਇਸ ਮਗਲਜ਼ ਹੈ ਉਹ ਹੀ ਜਿਹੜਾ ਆਪਣਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਤੇ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ ਪੁਲਿਸ ਬਹੁਤ ਐਕਟਿਵ ਹੈ ਐਕਟਿਵਲੀ ਜਿਹੜੇ ਕੰਮ ਕਰ ਰਹੇ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ